ਅੱਜ ਪਿੰਡ ਇਨਾਵਜਵਾ ਵਿਖੇ ਗੁਰਦੁਆਰਾ ਸਿੰਘ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਮਾਸਟਰ ਅਮਨਦੀਪ ਸਿੰਘ ਤੇ ਡਾਕਟਰ ਗੁਰਜੀਤ ਸਿੰਘ ਹੇੜੀ ਦੇ ਵੱਲੋਂ ਖਾਲਸਾਈ ਵਿਰਸੇ ਨਾਲ ਜੋੜਨ ਲਈ ਸਿੱਖਾ ਇਤਿਹਾਸ ਨਾਲ ਸੰਬੰਧਿਤ ਗੁਰਮਤਿ ਗਿਆਨ ਦੇ ਪੇਪਰ ਲੈ ਗਏ ਇਸ ਮੌਕੇ 50 ਦੇ ਕਰੀਬ ਬੱਚਿਆਂ ਨੇ ਹਿੱਸਾ ਲਿਆ ਇਸ ਮੌਕੇ ਪੇਪਰਾਂ 'ਚ ਹਿੱਸੇ ਲੈਣ ਵਾਲਿਆਂ ਨੂੰ ਗੁਰਦੁਆਰਾ ਸਵਾਹਬੀ ਪ੍ਰਬੰਧਕ ਕਮੇਟੀ ਵੱਲੋਂ ਪੈਨ ਕਾਪੀਆਂ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਸਤਿ ਸ਼੍ਰੀ ਅਕਾਲ ਜੀ ਮੈਂ ਬਰਿੰਦਰ ਸਿੰਘ ਢਾਗਰ ਤੁਸ ਦੇਖ ਰਹੇ ਹੋ ਐਲਬੀਐਸ ਨਿਊਜ਼ ਟੀਵੀ ਮੈਂ ਬਜੀ ਹਰਸ਼ੀ ਕਾਲ ਜੀ ਸ਼ਸ਼ੀ ਕਾਲ ਜੀ ਆਪਣਾ ਪਹਿਲਾ ਤਾਂ ਨਾਮ ਦੱਸੋ ਹਾਂ ਜੀ ਮੇਰਾ ਨਾਮ ਮਾਸਟਰ ਅਮਨਦੀਪ ਸਿੰਘ ਜੀ ਮੈਂ ਨੀਣਾਵਾਜਵਾਤੋਂ ਤੇ ਮੈਂ ਗੁਰਦੁਆਰਾ ਸਿੰਘ ਸਵਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਜਨਰਲ ਸਕੱਤਰ ਹਾਂ ਕਿ ਅਸੀਂ ਮਤਲਬ ਪਹਿਲਾਂ ਵੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਦਿਨਵਾਦ ਨੇ ਅਸੀਂ ਕੁਛ ਨਾ ਕੁਛ ਮਤਲਬ ਬੱਚਿਆਂ ਨੂੰ ਜਾਂ ਨਵੀਂ ਨੌਜਵਾਨ ਪੀੜ੍ਹੀ ਨੂੰ ਸਿੱਖ ਇਤਿਹਾਸ ਨਾਲ ਜੋੜਨ ਦੇ ਲਈ ਉਪਰਾਲੇ ਕਰਦੇ ਰਹੇ ਹਾਂ ਜਿਵੇਂ ਕਿ ਪਹਿਲਾਂ ਸਾਡੇ ਇਸੇ ਅਸਥਾਨ ਤੇ ਅਸੀਂ ਦਸਤਾਰ ਕੈਂਪ ਵੀ ਲਗਵਾਇਆ ਕਿ ਬੱਚਿਆਂ ਨੂੰ ਦਸਤਾਰ ਦੀ ਸਿਖਲਾਈ ਦਿੱਤੀ ਜਾਵੇ ਤੇ ਅਸੀਂ ਇਸ ਹਸਾਦ ਦੇ 15 ਬਾੜੇ ਦੇ ਵਿੱਚ ਜਾਂ ਗੁਰੂ ਸਾਹਿਬਾਨ ਦੇ ਗੁਰਪੁਰਬ ਨੂੰ ਮੁੱਖ ਰੱਖਦੇ ਹਾਂ ਅਸੀਂ ਕੋਈ ਕਈ ਤਰ੍ਹਾਂ ਦੇ ਜਿੱਦਾਂ ਕੋਈ ਗੁਰਪੁਰਬ ਮਨਾਉਣਾ ਲੰਗਰ ਲਗਾਣੀ ਜਾਂ ਇਸ ਪ੍ਰਕਾਰ ਜਿੱਦਾਂ ਹੁਣ ਗੁਰਮਤਿ ਗਿਆਨ ਪ੍ਰੀਖਿਆ ਲਈ ਸੀ ਇਹ ਬੱਚਿਆਂ ਦੀ ਤੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਜੋੜਿਆ ਜਾਵੇ ਸਿੱਖ ਇਤਿਹਾਸ ਬਾਰੇ ਜਾਣਕਾਰੀ ਸੀ ਆਪਾਂ ਨੂੰ ਪਤਾ ਕਿ ਸਾਰੇ ਬੱਚਿਆਂ ਨੂੰ ਗਾਇਕਾਂ ਦੇ ਨਾਮ ਯਾਦ ਹੁੰਦੇ ਨੇ ਪਰ ਗੁਰੂ ਸਾਹਿਬਾਨ ਦੇ ਨਾਮ ਵੀ ਯਾਦ ਨਹੀਂ ਹੁੰਦੇ ਇਹ ਬੰਦਨ ਕਿ ਸਿਆਣੇ ਬੱਚਿਆਂ ਨੂੰ ਵੀ ਦੱਸੇ ਗੁਰੂਆਂ ਦੇ ਨਾਮ ਨਾਮ ਯਾਦ ਨਹੀਂ ਹੈਗੇ ਇਸ ਕਰਕੇ ਸਾਡੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਬੱਚਿਆਂ ਨੂੰ ਇਸ ਪ੍ਰਕਾਸ਼ ਸਿੱਖ ਇਤਿਹਾਸ ਨਾਲ ਜੋੜਨ ਦੇ ਲਈ ਬੱਚਿਆਂ ਨੂੰ ਇਹ ਨੌਲੇਜ ਲਈ ਵੀ ਬੱਚਿਆਂ ਤੋਂ ਇੱਕ ਟੈਸਟ ਲੈਂਦਾ ਜਾ ਪੇਪਰ ਲੈਂਦਾ ਜਾਵੇ ਜੇ ਦੇ ਕੇ ਅਸੀਂ ਇਨਾਮੀ ਰਾਸ਼ੀ ਵੀ ਰੱਖੀ ਹੈ ਜਿਹੜੀ ਕਿ 6 ਤਰੀਕ ਵਾਲੇ ਦਿਨ ਅਸੀਂ ਇਨਾਮ ਜਿਹੜਾ ਐਲਾਨ ਕਰਾਂਗੇ ਜਿਹੜੇ ਵੀ ਬੱਚਿਆਂ ਦੀ ਫੀਸਨ ਜਾਣਗੀਆਂ ਤੇ ਅੱਜ ਅਸੀਂ ਪੇਪਰ ਲੱਤਾ ਬੱਚਿਆਂ ਦਾ ਬਰੰਦ ਜੋ ਲੰਗਰ ਚੱਲ ਰਿਹਾ ਬੱਚਿਆਂ ਦੀ ਲੰਗਰ ਵੀ ਤਿਆਰ ਕੀਤਾ ਤੇ ਮਤਲਬ ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਦਸਤਾਰ ਮੁਕਾਬਲੇ ਜਾਂ ਹੋਰ ਵੀ ਨੌਜਵਾਨ ਪੀੜ੍ਹੀ ਨੂੰ ਸਿੱਖ ਇਤਿਹਾਸ ਨਾਲ ਜੋੜਨ ਦੇ ਲਈ ਵੀਰੇ ਉਪਰਾਲੇ ਕਰਦੇ ਰਾਂਗੇ अच्छा अमनदीप जी आज कितने बच्चे हैं जो पेपर देते हैं हां जी तकरीबन आज ये 50 बच्चे ने ये पेपर ਦਿੱਤਾ ਤੇ ਕੁਝ ਬੱਚੇ ਇਦਾਂ ਦੇ ਸੀਗੇ ਜਿਹੜੇ ਮਤਲਬ ਪੇਪਰ ਦੇਣਾ ਚਾਹੁੰਦੇ ਸੀਗੇ ਪਰ ਉਹਨਾਂ ਦੀ ਓਵਰੇਜ ਹੋ ਗਈ ਕਿਉਂਕਿ 0 ਤੋਂ ਅਸੀਂ 5 ਤੋਂ 15 ਸਾਲ ਤੱਕ ਦੇ ਬੱਚੇ ਨੇੜੇ ਉਹਨਾਂ ਦਾ ਹੀ ਪੇਪਰ ਲਿੱਤਾ اچھا ਇਹ ਜਿਹੜਾ ਤੁਹਾਡਾ ਗੁਰਮਤਿ ਗਿਆਨ ਦਾ ਜਿਹੜਾ ਪੇਪਰ ਹੈ ਇਹ ਇਕੱਲੇ ਬੱਜੜਾ ਪਿੰਡ 'ਚ ਹੀ ਚੱਲ ਰਿਹਾ ਜਾਂ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਤੁਸੀਂ ਚਲਾਨ ਕਰਦੇ ਹੋ ਹਾਂ ਜੀ ਅਸੀਂ ਮਤਲਬ ਕਈ ਮਤਲਬ ਜਿਹੜੀ ਸਾਨੂੰ ਸੰਸਥਾ ਕੋਈ ਵੀ ਜਿੱਦਾਂ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀਆਂ ਨੇ ਜਾਂ ਕੋਈ ਵੀ ਹੋਰ ਆਗੂ ਨੇ ਪਿੰਡਾਂ ਦੇ ਜੀ ਸਾਨੂੰ ਮੈਸੇਜ ਲਗਾਉਂਦੇ ਨੇ ਤਾਂ ਅਸੀਂ ਜਾ ਕੇ ਪੇਪਰ ਲੈਂਦੇ ਹਾਂ ਜਿੱਦਾਂ ਪਿਛਲੇ 2 ਸਾਲਾਂ ਦੇ ਵਿੱਚ ਅਸੀਂ ਮਤਲਬ ਤਕਰੀਬਨ ਹਰੇਕ ਸਾਲ ਹੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਅਸੀਂ ਪਿੰਡ へੜੀ ਕੇ ਵਿਖੇ ਗੁਰਦੁਆਰਾ ਦੁਖਪੰਜਾ ਸਾਹਿਬ ਵਿਖੇ ਪੇਪਰ ਲੈ ਕੇ ਆਏ ਹਾਂ ਜਿੱਥੇ ਕਿ ਮੈਂ ਪੇਪਰ ਜਾ ਕੇ ਲੱਤਾ ਵੀ ਹਾਂ ਤੇ ਬੱਚਿਆਂ ਨੂੰ ਇਨਾਮ ਵੀ ਦਿੱਤੇ ਸੀਗੇ ਤੇ ਉਹ ਜਿਹੜੇ ਮਤਲਬ ਫੌਣ ਦੇ ਮਤਲਬ ਵਰਸਨ ਗਏ ਹੋਏ ਨੇਗੇ ਉਹਨਾਂ ਵੱਲੋਂ ਇਨਾਮੀ ਰਾਸ਼ੀ ਵੀ ਦਿੱਤੀ ਜਾਂਦੀ ਹੈ ਅਸਮੋਕ ਸਾਡੇ ਨਾਲ ਜਿਹੜੇ ਬੱਚੇ ਇੱਥੇ ਪੇਪਰ ਦੇਣਾ ਹੈ ਨੇ ਉਹਨਾਂ ਦੇ ਮਾਤਾ-ਪਿਤਾ ਵੀ ਮੌਜੂਦ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਉਹਨਾਂ ਨੂੰ ਇਹ ਜਿਹੜਾ opranaga ਗੁਰਦੁਆਰਾ ਸਿੰਘ ਸਭਾ ਦੇ ਜੋ ਕਮੇਟੀ ਉਹਨਾਂ ਦਾ opranaga ਉਹਨੂੰ ਕਿਵੇਂ ਲੱਗਦਾ ਹੈ ਬਈ ਹਰਸ਼ ਗੱਲ ਵਾਹਿਗੁਰੂ ਸਾਹਿਬ ਬਈ ਕੀ ਪਤਾ ਜੀ ਕਿਹੜਾ ਪਿੰਡਾ ਜੀ ਆਪਣਾ ਮੇਰਾ ਪਿੰਡ ਜੀ ਵੱਡੀ ਕੀ ਅੱਛਾ ਜੀ ਜਿਸ ਤਰ੍ਹਾਂ ਇਹ ਗੁਰਦੁਆਰਾ ਸਾਹਿਬ ਦਾ ਇੱਕ opranaga ਹੈਗਾ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜਨ ਦੇ ਲਈ ਤੁਸੀਂ ਕਿਵੇਂ ਦੇਖਦੇ ਹੋ ਸਾਨੂੰ ਬਹੁਤ ਵਧੀਆ ਲੱਗਿਆ ਮੈਂ ਮੇਰੇ ਵੀ ਆਪਣੇ ਵੀ ਦੋ ਬੱਚੇ ਨੇ ਜੀ ਦੋ بیٹے ਨੇਗੇ ਆਏ ਨੇਗੇ ਤੇ ਦੋ ਬੱਚੇ ਹੋਰ ਲੈ ਕੇ ਆਏ ਮੈਂ ਨਾਲ ਤੇ ਬਹੁਤ ਵਧੀਆ ਲੱਗਿਆ ਜੀ ਮੈਨੂੰ ਮੈਂ ਤਾਂ ਕਹਿੰਦਾ ਜੀ ਇਹ ਹਰੇਕ ਗੁਰੂ ਘਰ ਦੇ ਵਿੱਚ ਇਹ ਚੀਜ਼ ਹੋਣੀ ਚਾਹੀਦੀ ਆ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਸ੍ਰੀ ਗੁਰੂ ਸਿੱਖ ਇਤਿਹਾਸ ਬਾਰੇ ਛੋਟੇ ਸਹਿਬਜ਼ਾਦੇ ਕੌਣ ਸੀ ਵੱਡੇ ਕੌਣ ਸੀਗੇ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦਾ ਕੀ ਨਾਮ ਸੀਗਾ ਉਹਨਾਂ ਦੇ ਮਾਤਾ ਦਾ ਕੀ ਨਾਮ ਸੀਗਾ ਤੇ ਇਹ ਚੀਜ਼ਾਂ ਜ਼ਰੂਰੀ ਨੇ ਜੀ ਕਿਉਂਕਿ ਬੱਚਿਆਂ ਨੂੰ ਅੱਜ ਕੱਲ ਦੇਖੋ ਤੇ ਜਿਹੜੇ ਛੋਟੇ ਬੱਚੇ ਨੇ ਜਾਂ ਆਪਣੇ ਮਾਪੇ ਕੋਈ ਮਤਲਬ ਦੱਸ ਨਹੀਂ ਰਿਹਾ ਕੋਈ ਸਿਰਫ ਉਹਨਾਂ ਨੂੰ ਗਾਇਕਾਂ ਦੇ ਨਾਮ ਯਾਦ ਆ ਜਾਂਦੇ ਨੇ ਕਲਾਕਾਰਾਂ ਦੇ ਨਾਮ ਯਾਦ ਆ ਜਾਂਦੇ ਨੇ ਸਾਡੇ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਦੇ ਨਾਮ ਸਾਨੂੰ ਅਸੀਂ ਯਾਦ ਨਹੀਂ ਦੱਸ ਰਹੇ ਇਸ ਕਰਕੇ ਮਾਪੇ ਨੂੰ ਵੀ ਇਹੀ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਗਾਈਡ ਕਰੋ ਆਪਣੇ ਬੱਚਿਆਂ ਨੂੰ ਸਮਝਾਓ ਦੇਖੋ ਮੈਂ ਰਾਤ ਮੈਨੂੰ ਜਦੋਂ ਦੱਸਿਆ ਮੈਂ ਬਾਹਰੋਂ ਆਇਆ ਸੀਗਾ ਤੇ ਗੱਡੀ ਮੈਂ ਡਰਾਈਵ ਕਰਾਈ ਜੀ ਮੈਂ ਗੱਡੀ ਚਲਾਉਣਾ ਬਾਹਰੋਂ ਆਇਆ ਜਦੋਂ ਮੈਨੂੰ ਆ ਕੇ ਦੱਸਿਆ ਕਹਿੰਦੇ ਪਾਪਾ ਅਸੀਂ ਜਾਣਾ ਪਰੋ ਪੇਪਰ ਦੇਣ ਜਾਣਾ ਤੇ ਤੁਸੀਂ ਸਾਨੂੰ ਲੈ ਚੱਲੋਗੇ ਮੈਂ ਕਿਹਾ ਜਰੂਰ ਮੈਂ ਕਿਹਾ ਟੀਵੀ ਬੰਦ ਕਰੋ ਪਹਿਲਾਂ ਟੀਵੀ ਬੰਦ ਕਰਕੇ ਮੈਂ ਉਸੇ ਟਾਈਮ ਬੱਚਿਆਂ ਦੇ ਉੱਤੇ ਪੀੜ ਲਾਇਆ ਵੀ ਬਜਟੇ ਤੁਸੀਂ ਪਹਿਲਾਂ ਮੈਨੂੰ ਸਾਰੇ ਸਵਾਲਾਂ ਦੇ ਜਵਾਬ ਦੋ ਵੀ ਗੁਰਗੋਵਿੰਦ ਸਿੰਘ ਜੀ ਮਹਾਰਾਜ ਦੇ ਕਿੰਨੇ ਪੁੱਤਰ ਸੀਗੇ ਕਿੱਥੇ ਸੀ ਦੋ ਸੀ ਛੋਟੇ ਵੱਡੇ ਕਿੱਥੇ ਸੀ ਦੋਏ ਸੀਗੇ ਤੇ ਗੁਰੂ ਤੇਗ ਬਹਾਦਰ ਜੀ ਕੌਣ ਸੀ ਉਹਨਾਂ ਨੇ ਸੀਸ ਕਿੱਥੇ ਕਟਵਾਇਆ ਸੀਗਾ ਚਾਂਦਨੀ ਚੌਕ ਜਿੰਨੀ ਕਿ ਮੈਨੂੰ ਜਾਣਕਾਰੀ ਸੀ ਮੈਂ ਉਹਨਾਂ ਨੂੰ ਬੱਚਿਆਂ ਨੂੰ ਦੱਸੀ ਮੈਂ ਕਿਹਾ ਪੇਪਰ ਦੇ ਵਿੱਚ ਸੋਨੂੰ ਥੋੜਾ ਜਿਹਾ ਸੌਖਾ ਹੋਵੇ ਇਸ ਕਰਕੇ ਮੈਂ ਮਾਪੇ-ਬਾਪ ਨੂੰ ਇਹੀ ਬੇਨਤੀ ਕਰਦਾ ਕਿ ਜਿਹੜੇ ਆ ਵੀਰ ਜੀ ਮੈਨੂੰ ਨਹੀਂ ਪਤਾ ਵੀਰ ਜੀ ਨੇਗੇ ਆ ਦੇਖੋ ਕਰਿਓ ਗਰੀ ਕੈਮਰਾ ਕਰਿਓ ਤੁਸੀਂ ਇਹਨਾਂ ਕੰਨੀ ਬਹੁਤ ਵਧੀਆ ਮਤਲਬ ਕਿ ਨਾ ਇਹਨਾਂ ਵਰਗੇ ਬਣੋ ਤੁਸੀਂ ਕਰੋ ਤੁਸੀਂ ਮਿਹਨਤ ਕਰੋ ਤੁਹਾਡੇ ਪੱਤਰਕਾਰ ਵੀਰ ਜਿਹੜੇ ਆਉਂਦੇ ਨੇ ਸਿੱਖ ਇਤਿਹਾਸ ਨਾਲ ਇਤਿਹਾਸ ਬਾਰੇ ਥੋੜਾ ਵੀ ਧੰਨਵਾਦ ਕਰਦੇ ਆ ਬਹੁਤ ਵਧੀਆ ਧੰਨਵਾਦ ਕਰਦੇ ਆ ਤੁਹਾਡਾ ਕਿ ਤੁਸੀਂ ਸਿੱਖ ਇਤਿਹਾਸ ਬਾਰੇ ਜਾਣੂ ਕਰਾਉਨੇ ਹੋ ਗਾਹਾਂ ਗਾਈਡ ਕਰਦੇ ਹੋ ਹੋਰ ਨੂੰ ਪ੍ਰਚਾਰ ਕਰਦੇ ਹੋ ਤੇ ਮੈਨੂੰ ਵਧੀਆ ਲੱਗਿਆ ਜੀ ਇਹ ਕੰਮ ਤੇ ਇਸ ਕਰਕੇ ਬੇਨਤੀ ਕਰਦਾ ਮਾਪੇ ਪਾਪ ਨੂੰ ਕਿ ਬੱਚਿਆਂ ਨੂੰ ਗੁਰ ਇਤਿਹਾਸ ਨਾਲ ਜੋੜੋ ਬਸ ਇਹੀ ਕਹਿ ਸਕਦਾ ਜੀ ਬਾਈ ਜੀ ਕਾ ਖਾਲਸਾ ਵਾਹਿਗੁਰੂ ਜੀ ਹਾਂ ਅਮਨ ਜੀ ਇੱਕ ਪੰਜ ਜਨਾਂ ਦੇ ਜਿਹੜੇ ਆਏ ਹੋਏ ਬੱਚੇ ਨੇ ਜਾਂ ਜਿਹੜੇ ਬੱਚਿਆਂ ਦੇ ਪੇਰੈਂਟਸ ਆਏ ਨੇ ਬੱਚਿਆਂ ਨੂੰ ਨਾਲ ਲੈ ਕੇ ਆਏ ਨੇ ਜਿੰਨੇ ਵੀ ਇੱਥੇ ਪਾਰਟਿਸਪੇਟ ਕੀਤਾ ਹੈ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਹਾਂ ਜੀ ਸਾਡਾ ਮੈਸੇਜ ਇਹ ਹੈ ਕਿ ਕਿਉਂ ਦਿੱਕਤਾ ਹੈ ਵੀ ਗੁਰਦੁਆਰਾ ਸਾਹਿਬ ਦਾ ਆਪਣਾ ਪਤਾ ਹੀ ਹੈ ਕਿ ਹਰੇ ਗੁਰੂ ਘਰ ਦੇ ਖਰਚੇ ਵੀ ਹੁੰਦੇ ਨੇ ਤੇ ਵੀ ਜੇ ਬਜਟ ਦੇ ਤੌਰ ਤੇ ਆਪਾਂ ਗੱਲ ਕਰੀਏ ਵੀ ਕੁਝ ਗੁਰੂ ਘਰ ਜਾਂ ਸੰਸਥਾਾਂ ਪੈਂਦਾ ਨਹੀਂ ਜਿਹੜੇ ਕਿ ਬਜਟ ਪੱਖੋਂ ਇਹ ਕੰਮ ਨਹੀਂ ਕਰਦੀਆਂ ਠੀਕ ਹੈ ਜੇਕਰ ਜੀ ਮਤਲਬ ਇਦਾਂ ਦੇ ਪ੍ਰੋਗਰਾਮ ਲਈ ਸਹਿਯੋਗ ਦਿੱਤਾ ਜਾਵੇ ਤਾਂ ਹੋ ਸਕਦਾ ਵੀ ਇਸ ਤੋਂ ਹੀ ਵਧੀਆ ਪ੍ਰੋਗਰਾਮ ਬਣ ਜਾਣ ਤੇ ਪੇਰੈਂਟਸ ਦਾ ਵੀ ਸਾਡਾ ਕੁਝ ਬੱਚਿਆਂ ਦਾ ਸਹਿਯੋਗ ਰਿਹਾ ਜਿਹੜੇ ਪੇਰੈਂਟਸ ਸਾਨੂੰ ਕਹਿੰਦੇ ਨੇ ਕਿ ਹਾਂ ਜੀ ਅਸੀਂ ਤੁਹਾਡੇ ਨਾਲ ਨਾਲ ਤੁਸੀਂ ਇਦਾਂ ਦੇ ਉਪਰਾਲੇ ਕਰੋ ਤਾਂ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੇ ਪ੍ਰੋਗਰਾਮ ਅਸੀਂ ਵੱਡੇ ਪੱਧਰ ਤੇ ਕਰਵਾਇਆ ਕਰੀਏ ਤਾਂ ਮਤਲਬ ਸੰਸਥਾ ਦੇ ਨਾਲ ਪਹੁੰਚ ਕਰਨ ਦੀ ਸਹਿਯੋਗ ਕਰਨ ਦੀ ਜੋ ਕੋਸ਼ਿਸ਼ ਕੀਤੀ ਜਾਵੇ ਗੁਰਦੁਆਰਾ ਸਾਹਿਬ ਨੂੰ ਜਿਹੜਾ ਇਹ oprana ਕੀਤਾ ਗਿਆ ਤੁਸੀਂ ਇਹਨੂੰ ਕਿਵੇਂ ਦੇਖਦੇ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਖਾਲਸਾ ਜੀ ਦੇ ਨਾਮ ਤੇ ਮੈਂ ਧੰਨਵਾਦ ਕਰਦਾ ਕਮੇਟੀ ਵੀਰਾਂ ਦਾ ਜਿਹੜੀ ਗੁਰਦੁਆਰਾ ਸਾਹਿਬ ਦੀ ਆ ਵੀ ਬੱਚਿਆਂ ਨੂੰ ਇਤਿਹਾਸ ਬਾਰੇ ਜਾਣੂ ਕਰਾ ਰਹੇ ਨੇ ਤੇ ਇਹਨਾਂ ਦਾ ਜੋੜ ਹੈ ਜੀ ਬੱਚੇ ਨੂੰ ਜੇ ਅੱਜ 40 ਬੱਚੇ ਜਾਂ 50 ਆਏ ਨੇ ਜੀ ਕੱਲ ਨੂੰ ਮਤਲਬ 80 ਆਉਣਗੇ ਉਹਦੇ ਨਾਲ ਬੱਚੇ ਹੋਰ ਵੀ ਜੁੜੇ ਨੇ ਤੇ ਬਹੁਤ ਬਹੁਤ ਧੰਨਵਾਦ ਜੀ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਨਾਲ ਛੋਟੇ ਬੱਚੇ ਵੀ ਮੌਜੂਦ ਨੇ ਜਿਨ੍ਹਾਂ ਨੇ ਪੇਪਰ ਦਿੱਤਾ ਹੈ ਅੱਜ ਤੇ ਉਹਨਾਂ ਨੂੰ ਪੁੱਛਾਂਗੇ ਹਾਂਜੀ ਪਤਰੀ ਜੀ ਕੀ ਨਾਮ ਹੈ ਤੁਹਾਡਾ ਜੀ ਗੁਰਮਨਤ ਕਾਰ ਕਿੱਥੋਂ ਦੇ ਰਹਿਣ ਵਾਲੇ ਸੈਣਾ ਦੇ ਸੈਣਾ ਪਿੰਡ ਦੇ ਅਸਪੁੱਤਾ ਐ ਦੱਸੋ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀਗਾ ਜੀ ਛੋਟੇ ਵੱਡੇ ਛੋਟੇ ਸਾਹਿਬਜ਼ਾਦਿਆਂ ਦੇ ਜੀ ਰਾਵਰ ਸਿੰਘ ਜੀ ਤੇ ਫਤੇ ਸਿੰਘ ਜੀ ਵੈਰੀ ਗੁੱਡ ਤੇ ਪੁੱਤਰ ਕੀ ਨਾਮ ਹੈ ਤੇਰਾ ਜੀ ਮਨਜੋਤ ਕਾਰ ਕਿੱਥੋਂ ਦੇ ਰਹਿਣ ਵਾਲੇ ਜੀ ਸੈਣਾ ਸੈਣਾ ਅੱਥੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਦਾ ਨਾਮ ਕੀ ਸੀਗਾ? ਸੇਰ ਗੁਰੂ ਤੇਗ ਬਹਾਦਰ ਜੀ। ਆਪਾਂ ਹੋਰ ਵੀ ਬੱਚੇ ਨੂੰ ਆ ਬੰਦੇ ਦੇਖੋ ਵੀ ਆ ਪਹਿਲਾਂ ਦਾ ਦਿਖਾਓ। ਆ ਸਿੰਘ ਦਿਖਾਓ ਪਹਿਲਾਂ ਦਾ। ਬਾਜੀ ਬਾ, ਕੀ ਬਾਤ ਹੈ? ਕੀ ਨਾਮ ਹੈ ਵੀ? ਕੀ ਨਾਮ ਹੈ ਪੁੱਤ? ਇੰਦਰਜੋਤ ਹੈ? ਇੰਦਰਜੋਤ ਸਿੰਘ। ਜੀ ਦਾ ਕਾਸ਼ਾ ਬਾਹੁਰ ਜੀ ਕੀ ਸੱਚੇ। ਆਪੋ ਤਾਂ ਕੀ ਨਾਮ ਹੈ ਤੇਰਾ? ਸਾਜਵੀਰ। ਅੱਛਾ ਬੋਤ ਮੈਨੂੰ ਤੋਂ ਵੀ ਸਿੱਖਾਂ ਦੇ ਪਹਿਲੇ ਗੁਰੂ ਕੌਣ ਸੀਗੇ? ਕਹਿੰਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਅਸਾ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀਗਾ ਪਟਨਾ ਸਾਹਿਬ ਵਿਖੇ ਤੇ ਦੇਖੋ ਬੱਚਿਆਂ ਨੂੰ ਜਿਸ ਤਰ੍ਹਾਂ ਆਪਾਂ ਪਹਿਲਾਂ 10 ਕਟੇ ਨੇ ਬਾਈ ਜਿਹੜੇ ਵੀ ਫਿਲਮੀ ਐਕਟਰਾਂ ਦੇ ਤੇ ਕਲਾਕਾਰਾਂ ਦੇ ਨਾਮ ਤਾਂ ਫਟਾਫਟਕ ਯਾਦ ਆ ਜਾਂਦੇ ਨੇ ਪਰ ਸਾਡੀ ਜਿਹੜੀ ਵਿਰਾਸਤ ਹੈਗੀ ਉਹਨੂੰ ਸਾਡੇ ਬੱਚਿਆਂ ਨੂੰ ਉਸ ਬਾਰੇ ਬਿਲਕੁਲ ਵੀ ਜਾਣਕਾਰੀ ਨਹੀਂ ਹੁੰਦੀ ਅ ਅੱਜ ਜਿਸ ਤਰ੍ਹਾਂ ਦੇਖੋ ਨਿੱਕੇ ਨਿੱਕੇ ਬੱਚਿਆਂ ਨੇ ਵਧੀਆ ਤਰੀਕੇ ਨਾਲ ਜਾਣਕਾਰੀ ਤੇ ਰੱਖੀ ਹੋਈ ਆ ਵੀ ਗੁਰੂ ਗੋਬਿੰਦ ਸਿੰਘ ਕੌਣ ਸੀ ਕਿੱਥੇ ਜਨਮ ਹੋਇਆ ਸੀ ਬਾਬਾ ਨਾਨਕ ਕੌਣ ਸੀ ਗੁਰਤੇਗ ਬਾਦਰ ਕੌਣ ਸੀ ਤੇ ਸਭ ਤੋਂ ਵੱਡੀ ਗੱਲ ਐਸ ਭਚੰਗੀ ਦੀ ਜਿਹਨੇ ਵੱਡਾ ਫਤਿਹ ਦਾ ਨਾਰਾ ਜਗਾਇਆ ਪੁੱਤਰ ਇੱਕ ਨਾਰਾ ਫਿਰ ਹੋਰ ਲਾ ਦੇ ਫਿਰ ਇੱਕ ਵਾਰੀ ਬੋਲੋ ਬਹਾੁਰਜੀ ਦਾ ਕਾ ਸ਼ਾ ਵਾਹ ਗੁਰਜੀ ਕੀ ਫਤਿਹ ਵਾਹ